ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਸੋ ਉਹ ਦਿਨ ਆ ਗਿਆ ਜਿਸ ਦਾ ਇੰਤਜ਼ਾਰ ਸਾਰਿਆਂ ਨੂੰ ਸੀ। ਲੋਕ ਸਭਾ ਚੋਣਾਂ ਦੀ ਜਿਹੜੀ ਕਿ ਗਿਣਤੀ ਚੱਲ ਰਹੀ ਹੈ ਤੇ ਲਗਾਤਾਰ ਕਾਂਗਰਸ ਪਾਰਟੀ ਦੀ ਜੇਕਰ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਲੱਗ ਰਿਹਾ ਕਿ 7 ਸੀਟਾਂ ਤੇ ਜਿੱਤ ਹਾਸਲ ਕਰੇਗੀ ਤੇ ਯਕੀਨੀ ਵੀ ਬਣਾਉਣ ਦੇ ਲਈ ਕੁਝ ਹੀ ਘੰਟਿਆਂ ਦੇ ਵਿੱਚ ਇਹ ਜਿਹੜੀ ਕਿ ਸੀਟਾਂ ਦਾ ਫੈਸਲਾ ਜਲਦੀ ਆ ਜਾਏਗਾ। ਕੁਲਦੀਪ ਸਿੰਘ ਵੈਦ ਜੀ ਮੇਰੇ ਨਾਲ ਨੇ। ਇੱਕ ਵਾਰੀ ਤੁਹਾਨੂੰ ਘਰ ਦਾ ਮਾਹੌਲ ਦਿਖਾ ਦਿੰਦੇ ਹਾਂ, ਉਹਨਾਂ ਦੇ ਦਫ਼ਤਰ ਦੇ ਵਿੱਚ ਆਏ ਹਾਂ ਤਾਂ ਕਿਸ ਤਰ੍ਹਾਂ ਵਰਕਰ ਬੈਠੇ ਹੋਏ ਨੇ, ਕਾਂਗਰਸੀ ਵਰਕਰ ਇਕੱਠੇ ਹੋਏ ਨੇ, ਵੱਡੀਆਂ ਸਕਰੀਨਾਂ ਲਗਾ ਕੇ ਨਤੀਜੇ ਦੇਖੇ ਜਾ ਰਹੇ ਨੇ ਕਿ ਕੌਣ ਅੱਗੇ ਚੱਲ ਰਿਹਾ ਹੈ। ਸੋ ਕੁਲਦੀਪ ਜੀ ਵੈਦ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਪ੍ਰਿਯੰਕਾ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। 22 ਦੇ ਵਿੱਚ ਜਿਹੜਾ ਬਦਲਾਅ ਲੋਕ ਲੈ ਕੇ ਆਏ ਸੀ, ਉਹ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਪੰਜਾਬ ਦੇ ਲੋਕਾਂ ਨੇ ਇੱਕ ਹੋਰ ਬਦਲਾਅ ਲਿਆਂਦਾ ਤੇ ਕਾਂਗਰਸ ਨੂੰ 7 ਨਹੀਂ 8 ਸੀਟਾਂ ਕਾਂਗਰਸ ਨੂੰ ਆਉਣਗੀਆਂ ਡੈਫੀਨਿਟਲੀ।
ਜੀ, ਸੋ 2019 ਦੀ ਸਰ ਗੱਲ ਕਰਦੇ ਹਾਂ, 2019 ਦੇ ਵਿੱਚ ਵੀ 8 ਸੀਟਾਂ ਤੇ ਕਾਬਜ ਹੋਈ ਸੀ ਕਾਂਗਰਸ, ਹੈ ਨਾ, ਪੰਜਾਬ ਦੇ ਵਿੱਚ?
ਬਿਲਕੁਲ, 8 ਸੀਟਾਂ ਆਈਆਂ ਸੀ ਜੀ।
ਸੋ ਇਸ ਵਾਰ ਫਿਰ 2024 ਦੇ ਵਿੱਚ ਲੱਗਦਾ ਕਿ 8 ਤੋਂ ਜ਼ਿਆਦਾ ਸੀਟਾਂ ਝੋਲੀ ਪੈਣਗੀਆਂ?
ਨਹੀਂ, ਉਹਦੇ ਦੋ ਫੈਕਟਰ ਨੇ। ਜਿਹੜੇ ਦੋ ਸੀਟਾਂ ਨੇ ਜਿਹਦੇ ਵਿੱਚ ਇੰਡੀਪੈਂਡੈਂਟ ਜਿਹੜੇ ਨੇ ਉਹ ਅੱਗੇ ਆ ਰਹੇ ਆ, ਮੈਂ ਸਮਝਦਾ ਉਹ ਵੀ ਸਾਡੀਆਂ ਸੀਟਾਂ ਸੀ, 10 ਸੀਟਾਂ ਹੋਣੀਆਂ ਚਾਹੀਦੀਆਂ ਸੀਗੀਆਂ। ਫਰੀਦਕੋਟ ਤੇ ਜਿਹੜੀ ਖਡੂਰ ਸਾਹਿਬ ਹੈ, ਉਹ ਸੀਟ ਇੰਡੀਪੈਂਡੈਂਟ ਕੈਂਡੀਡੇਟਸ ਨੂੰ ਜਾ ਰਹੀਆਂ ਨੇ।
ਜੀ, ਸੋ ਵੱਡੇ ਵੱਡੇ ਦਿੱਗਜ ਹੈ ਜਿਹੜੇ ਕਿ ਨਾ ਚੋਣਾਂ ਤੋਂ ਪਹਿਲਾਂ ਪਾਰਟੀ ਨੂੰ ਛੱਡ ਕੇ ਚਲੇ ਗਏ ਸੀ, ਤੁਸੀਂ ਜਾਣਦੇ ਹੋਵੋਗੇ ਰਵਨੀਤ ਸਿੰਘ ਬਿੱਟੂ ਵਰਗੇ ਦਿੱਗਜ ਛੱਡ ਕੇ ਚਲੇ ਗਏ ਸੀ। ਝਟਕਾ ਕਿਤੇ ਨਾ ਕਿਤੇ ਲੱਗਾ ਜ਼ਰੂਰ ਸੀ, ਪਰ ਲੱਗਦਾ ਕਿ ਲੋਕਾਂ ਨੇ ਜਵਾਬ ਦਿੱਤਾ ਇਸ ਚੀਜ਼ ਦਾ।
ਦੇਖੋ, ਹਮੇਸ਼ਾ ਹੀ ਲੀਡਰ ਵੀ ਲੋਕ ਪੈਦਾ ਕਰਦੇ ਨੇ, ਲੋਕ ਹੀ ਲੀਡਰਾਂ ਨੂੰ ਜਿਤਾਉਂਦੇ ਨੇ, ਸਾਡੇ ਲੋਕ ਹੀ ਜਿਹੜੀਆਂ ਉੱਚੀਆਂ ਪਦਵੀਆਂ ਦੇ ਉੱਤੇ ਆਪਣੇ ਬੰਦਿਆਂ ਨੂੰ ਬਿਠਾਉਂਦੇ ਨੇ। ਸੋ ਮੈਂ ਤਾਂ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਨੇ ਜਿਹੜੇ ਬਹੁਤ ਸਿਆਣੇ ਨੇ, ਪੜ੍ਹੇ ਲਿਖੇ ਨੇ। ਇੱਕ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿੱਥੇ ਹਮੇਸ਼ਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਸੋਚ ਸਮਝ ਕੇ ਲੋਕ ਲੈਂਦੇ। ਜਦੋਂ ਵੀ ਮੈਂ ਕਦੇ ਅੱਗੇ ਵੀ ਟੈਲੀਵਿਜ਼ਨ ਤੇ ਆਉਣਾ ਤੇ ਹਮੇਸ਼ਾ ਕਹਿਣਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਇਹ ਸੰਘਰਸ਼ੀ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਸੁਘੜ ਨੇ, ਸਿਆਣੇ ਨੇ। ਸੋ welcome ਹੈ ਜਿਹੜਾ ਲੋਕ ਅੱਜ ਵਰਡਿਕਟ ਦੇ ਰਹੇ ਨੇ ਕਾਂਗਰਸ ਪਾਰਟੀ ਨੂੰ। ਇਸ ਤੋਂ ਹੋਰ ਖੁਸ਼ੀ ਦੀ ਗੱਲ ਬੀਬਾ ਪ੍ਰਿਯੰਕਾ ਕੀ ਹੋ ਸਕਦੀ ਹੈ?
ਜੀ, ਇੱਕ ਇਹ ਵੀ ਸੁਣਿਆ ਜਾ ਰਿਹਾ ਸੀ ਕਿ ਬਈ ਦੂਜੇ ਸ਼ਹਿਰ ਦੇ ਵਿੱਚੋਂ ਆ ਕੇ ਲੁਧਿਆਣੇ 'ਚ ਕਿੱਦਾਂ ਜੰਮ ਜਾਏਗਾ, ਹੈ ਨਾ ਵੜਿੰਗ?
ਇਹ ਗੱਲ ਨਾ ਮੀਡੀਆ ਵਿੱਚ ਆਈ, ਐਦਾਂ ਦਾ ਕੁਝ ਨਹੀਂ ਸੀਗੀ। ਸਰਦਾਰ ਅਮਰਿੰਦਰ ਸਿੰਘ Raja Warring, ਤੁਸੀਂ ਦੇਖੋ, ਤਿੰਨ ਵਾਰੀ ਕਾਂਗਰਸ ਦੇ ਐਮਐਲਏ ਰਹੇ, ਬਠਿੰਡਾ ਸੀਟ ਐਮਪੀ ਦੀ ਪਿਛਲੀ ਵਾਰੀ ਉਹਨਾਂ ਨੇ ਲੜੀ, ਇੰਡੀਅਨ ਨੈਸ਼ਨਲ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਹੁਣ ਸਾਡੇ 2.25 ਸਾਲ ਤੋਂ ਕਾਂਗਰਸ ਦੇ ਪ੍ਰਧਾਨ ਨੇ ਪੰਜਾਬ ਦੇ। ਸੋ ਜਿਹੜਾ ਕਾਂਗਰਸ ਦਾ ਪ੍ਰਧਾਨ, ਉਹਦੇ ਵਾਸਤੇ ਤਾਂ ਹਰ ਸੀਟ ਆਪਣਾ ਘਰ ਹੈ। ਸੋ ਇਹ ਜਿਹੜੀ ਸਾਡੇ ਵਿਰੋਧੀਆਂ ਨੇ ਗੱਲ ਫੈਲਾਈ, ਉਹ ਜੀ ਬਾਹਰੋਂ ਆਏ, ਲੋਕਾਂ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ।
ਸਵਾਲ ਬੜਾ ਦਿਲਚਸਪ ਜਿਹਾ ਵੈਦ ਜੀ ਪੁੱਛਣਾ ਚਾਹੁੰਦੀ ਹਾਂ। 13 ਸੀਟਾਂ ਤੇ ਜਿਹੜਾ ਕਿ ਸੀਐਮ ਮਾਨ ਦਾਅਵਾ ਕਰ ਰਹੇ ਸੀ, 13 ਦੀਆਂ 13 ਸੀਟਾਂ ਜਿਹੜੀਆਂ ਕਿ ਸਾਡੀ ਝੋਲੀ ਪਾਉਣਗੇ ਜਨਤਾ, ਅਸੀਂ ਬੜੇ ਲਾਹੇ ਦਿੱਤੇ ਨੇ, ਬੜੇ ਲਾਭ ਦਿੱਤੇ ਨੇ। ਮੈਨੂੰ ਲੱਗਦਾ 13 ਚੋਂ ਕਿਤੇ ਇੱਕ ਹਟ ਗਿਆ ਤੇ ਤਿੰਨ ਹੀ ਰਹਿ ਗਿਆ।
ਦੇਖੋ, ਚਲੋ ਬੀਬਾ, ਇਹ ਤਾਂ ਤੁਹਾਡੀ ਪ੍ਰਿਯੰਕਾ ਇੱਕ ਪਰਸੈਪਸ਼ਨ ਹੈ। 13 ਸੀਟਾਂ, ਕਿਉਂਕਿ ਇਹ ਸਾਰੇ ਜਣੇ ਮੋਦੀ ਨੂੰ ਫੋਲੋ ਕਰਦੇ ਨੇ, ਮੋਦੀ ਝੂਠ ਫੈਲਾਉਂਦਾ ਹੈ, ਝੂਠ ਫੈਲਾ ਕੇ ਅੱਗੇ ਲੋਕਾਂ ਵਿੱਚ ਲੈ ਕੇ ਜਾਂਦਾ ਹੈ। 14 ਦੀਆਂ ਇਲੈਕਸ਼ਨਾਂ, 2 ਕਰੋੜ ਨੌਕਰੀਆਂ, 15 ਲੱਖ ਰੁਪਇਆ ਖਾਤੇ ਮੇ ਆਏਗਾ ਤੇ ਕਾਲਾ ਧਨ ਆਏਗਾ, ਠੁੱਸ ਹੋ ਗਿਆ। 19 ਦੀ ਇਲੈਕਸ਼ਨ ਦੇ ਵਿੱਚ ਪੁਲਵਾਮਾ ਕਰਾ ਲਿਆ, ਹੁਣ ਸ਼੍ਰੀ ਰਾਮ ਮੰਦਰ ਲੈ ਆਏ। ਠੀਕ ਹੈ, ਰਾਮ ਮੰਦਰ ਦੇ ਉੱਤੇ ਲੋਕਾਂ ਨੇ ਵੋਟਾਂ ਮੰਗੀਆਂ, ਲੇਕਿਨ ਆ ਤੁਹਾਡੇ ਸਾਹਮਣੇ ਟੀਵੀ ਸਕਰੀਨ ਦੇ ਉੱਤੇ ਰਿਜ਼ਲਟ ਚੱਲ ਰਹੇ ਨੇ। ਜੋ ਮੋਦੀ ਕਹਿੰਦਾ ਸੀ, ਮੋਦੀ ਦੀ ਇਹ ਹਾਰ ਹੈ। ਬੇਸ਼ੱਕ ਸਾਨੂੰ ਅੱਜ ਹੁਣ ਟ੍ਰੈਂਡ ਲੱਗਦਾ ਹੈ ਕਿ ਮੋਦੀ ਦਾ ਐਨਡੀਏ ਉੱਪਰ ਹੈ, ਪਰ ਸ਼ਾਮ ਤੱਕ ਐਨਡੀਏ ਬਿਲਕੁਲ ਠੁੱਸ ਹੋ ਜਾਏਗਾ ਤੇ ਇੰਡੀਆ
ਲੱਗਦਾ ਕਿ ਸੱਤਾ ਦੇ ਵਿੱਚ ਕਿਸ ਦੀ ਸਰਕਾਰ ਆਏਗੀ?
ਦੇਖੋ, ਅਸੀਂ ਤਾਂ ਕਹਿੰਦੇ ਆ ਜੀ ਚੇਂਜ ਹੋਣੀ ਚਾਹੀਦੀ ਹੈ ਤੇ ਬਦਲਾਅ ਆਉਣਾ ਚਾਹੀਦਾ ਤੇ ਇੰਡੀਆ ਦਾ ਜਿਹੜਾ ਸਾਡਾ ਗੱਠਜੋੜ ਆ ਉਹਨੂੰ ਪਾਵਰ ਚ ਆਉਣਾ ਚਾਹੀਦਾ, ਤਾਂ ਹੀ ਸਾਡਾ ਜਿਹੜਾ ਮੁਲਕ ਹੈ ਉਹ ਵਧੀਆ ਚੱਲ ਸਕੇਗਾ।
ਚੇਂਜ, ਬਦਲਾਅ ਆਉਣਾ ਚਾਹੀਦਾ। ਜੀ, ਸੋ ਇਸ ਤੋਂ ਇਲਾਵਾ ਜੇਕਰ ਵੋਟਾਂ ਦੀ ਗਿਣਤੀ ਦੀ ਗੱਲ ਕਰਦੇ ਹਾਂ ਤਾਂ 27,000 ਦੀ ਲੀਡ ਦੇ ਨਾਲ, ਇੱਕ ਵੱਡੀ ਲੀਡ ਕਹਿ ਸਕਦੇ ਹਾਂ ਕਿ ਗਿੱਦੜਬਾਹੇ ਤੋਂ ਆ ਕੇ ਲੁਧਿਆਣੇ ਦੇ ਵਿੱਚ ਇੰਨੀ ਚੰਗੀ ਲੀਡ Raja Warring ਨੂੰ, ਲੋਕੀ ਵਾਕਈ ਬਦਲਾਅ ਚਾਹੁੰਦੇ ਨੇ।
ਪ੍ਰਿਯੰਕਾ, ਮੈਂ ਤੁਹਾਨੂੰ ਇੱਥੇ ਥੋੜਾ ਜਿਹਾ ਕਰੈਕਟ ਕਰਨਾ ਚਾਹੁੰਦਾ ਬੱਚੇ। ਤੁਸੀਂ ਗਿੱਦੜਬਾਹਾ ਦਾ ਜ਼ਿਕਰ ਕੀਤਾ, Raja Warring ਗਿੱਦੜਬਾਹਾ ਤੋਂ ਜ਼ਰੂਰ ਜਿੱਤੇ ਨੇ, ਉਹ ਤਾਂ ਪੰਜਾਬ ਦਾ ਪੁੱਤ ਹੈ।
ਜੀ ਜੀ
ਪੰਜਾਬ ਆ ਜਿਹੜਾ, ਉਹ ਪੰਜਾਬ ਦੀ ਕਾਂਗਰਸ ਦਾ ਪ੍ਰਧਾਨ ਹੈ, ਤਾਂ ਉਹ ਹਰ ਥਾਂ ਤੇ ਐਕਸੈਪਟੇਬਲ ਹੈ।
ਜੀ, ਮਤਲਬ ਲੱਗਦਾ ਕਿ ਹਰੇਕ ਲੋਕਾਂ ਦੇ ਮਨਾਂ ਦੇ ਵਿੱਚ ਵਸਦੇ ਨੇ ਉਹ।
ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਜੋ ਰਿਜ਼ਲਟ ਆ ਰਹੇ ਨੇ, ਤੁਸੀਂ ਟੀਵੀ ਸਕਰੀਨ ਵੇਖੋ, ਇੱਥੋਂ ਲੁਧਿਆਣੇ ਤੋਂ ਕਾਂਗਰਸ।
ਗੜ੍ਹ ਦਾ ਫਰਕ ਪਿਆ ਕਿ ਜਿਵੇਂ ਲੁਧਿਆਣੇ ਦੇ ਵਿੱਚ Ravneet Bittu ਜਿਹੜੇ ਕਿ ਸੀਟ ਹਮੇਸ਼ਾ ਲੈ ਕੇ ਜਾਂਦੇ ਸੀ, ਕਾਂਗਰਸ ਤੋਂ ਸੀ ਉਹ, ਕਿ ਕਿਤੇ ਲੱਗਦਾ ਹੋਵੇ ਲੁਧਿਆਣੇ 'ਚ ਕਾਂਗਰਸ ਦਾ ਜਿਹੜਾ ਕਿ ਗੜ੍ਹ ਹੈ, ਇਸ ਦੇ ਕਾਰਨ ਉਹ ਸੀਟ ਲੈ ਗਏ ਨੇ?
ਦੇਖੋ, ਹਮੇਸ਼ਾ ਹੀ ਲੁਧਿਆਣੇ ਤੋਂ ਕਾਂਗਰਸ ਜੇਤੂ ਰਹੀ ਹੈ, ਚਾਹੇ ਸਰਦਾਰ ਰਵਨੀਤ ਸਿੰਘ ਬਿੱਟੂ ਸੀ, ਚਾਹੇ ਉਸ ਤੋਂ ਪਹਿਲਾਂ ਗੁਰਚਰਨ ਸਿੰਘ ਗਾਲਬ ਸੀ, ਇੱਕ ਵਾਰੀ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਵੀ ਜਿੱਤੇ ਅਕਾਲੀ ਦਲ, ਲੇਕਿਨ ਮੋਸਟ ਆਫ the time ਇਹ ਜਿਹੜੀ ਸੀਟ ਹੈ ਇਹ ਕਾਂਗਰਸ ਦੀ ਸੀਟ ਹੈ, ਇੱਥੋਂ ਹਮੇਸ਼ਾ ਕਾਂਗਰਸ ਹੀ ਜਿੱਤਦੀ ਹੈ।
ਅੱਛਾ, ਥੋੜਾ ਜਿਹਾ ਇੱਕ ਹੋਰ ਸਵਾਲ, ਬਸ ਲਾਸਟ ਸਵਾਲ, ਮੈਂ ਇੰਟਰਵਿਊ ਦੇ ਬੰਦ ਕਰਨ ਲੱਗੀ ਹਾਂ। ਇਹ ਪੁੱਛਣਾ ਚਾਹੁੰਦੀ, ਲੱਗਦਾ ਕਿ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ ਦੀ ਜ਼ਿਕਰ ਤੁਸੀਂ ਇੱਥੇ ਕੀਤਾ ਹੈ, ਅਫਸੋਸ ਹੋਏਗਾ, ਮੱਥੇ ਤੇ ਸਿਰ ਹੱਥ ਮਾਰ ਕੇ ਰੋਂਦੇ
ਦੇਖੋ, ਜਿੱਥੋਂ ਤੱਕ ਤਾਂ ਸਾਡੇ ਪਰਸਨਲ ਰਿਸ਼ਤੇ ਆ ਉਹ ਤਾਂ ਹਮੇਸ਼ਾ ਹੀ ਰਹਿਣਗੇ ਸਰਦਾਰ ਰਵਨੀਤ ਸਿੰਘ ਬਿੱਟੂ ਨਾਲ। ਰਵਨੀਤ ਸਿੰਘ ਬਿੱਟੂ ਜੀ ਤਾਂ ਉਦੋਂ ਬਹੁਤ ਛੋਟੇ ਸੀ ਜਦੋਂ ਦਾ ਮੈਂ ਇਸ ਪਰਿਵਾਰ ਨੂੰ ਜਾਣਦਾ। ਪਰਸਨਲ ਰਿਲੇਸ਼ਨ ਮੇਰੇ ਉਹਨਾਂ ਨਾਲ ਅੱਜ ਵੀ ਬਹੁਤ ਵਧੀਆ ਨੇ ਐਂਡ ਵਧੀਆ ਰਹਿਣਗੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਾਰਟੀ ਵੱਖਰੋ ਵੱਖਰੀ, ਕਿਉਂਕਿ ਪਾਰਟੀ ਦੀ ਆਈਡੀਓਲੋਜੀ ਵੱਖਰੀ ਹੈ, ਸੋ ਉਹ ਵਖਰੇਵਾਂ ਰਹਿੰਦਾ ਹੀ ਹੈ।
ਜੀ, ਸੋ ਇੱਥੇ ਸਰਦਾਰ Kuldeep Vaid ਨਾਲ ਗੱਲਬਾਤ ਕੀਤੀ ਹੈ। ਦੱਸਦੇ ਕਿ ਕਾਂਗਰਸ ਵਰਕਰਾਂ ਦੇ ਵਿੱਚ ਬੇਹੱਦ ਖੁਸ਼ੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਜੇਕਰ ਗੱਲ ਕੀਤੀ ਜਾਵੇ ਲੁਧਿਆਣੇ ਦੀ, Ludhiana ਇੱਕ ਹੌਟ ਸੀਟ ਮੰਨੀ ਜਾ ਰਹੀ ਸੀ ਜਿੱਥੇ ਮੁਕਾਬਲਾ ਤਿਕੋਣਾ ਨਜ਼ਰ ਆ ਰਿਹਾ ਸੀ, ਪਰ ਕੁਝ ਹੀ ਘੰਟਿਆਂ ਦੇ ਵਿੱਚ ਪਿਕਚਰ ਸਾਫ਼ ਹੋ ਗਈ। ਮੁਕਾਬਲਾ Ravneet Singh Bittu, ਜੋ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਵਿਚਾਲੇ ਤੇ ਕਾਂਗਰਸ ਤੋਂ Raja Warring ਦੇ ਵਿਚਾਲੇ ਨਜ਼ਰ ਆ ਰਿਹਾ ਸੀ ਤੇ Raja Warring ਇੱਕ ਵੱਡੀ ਲੀਡ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਜਲਦ ਹੀ ਇਹਨਾਂ ਤਸਵੀਰਾਂ ਨੂੰ ਕਲੀਅਰ ਕਰ ਦਿੱਤਾ ਜਾਏਗਾ ਕਿ ਆਖਿਰਕਾਰ ਜੇਤੂ ਕੌਣ ਹੁੰਦਾ ਹੈ। ਕੈਮਰਾਮੈਨ ਹਨੀ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.